ਸੋ ਪੰਜਾਬ ਦੇ ਸਾਹਮਣੇ ਹੜ੍ਹ ਇੱਕ ਵੱਡੀ ਮੁਸੀਬਤ ਨੇ ਜਿਹੜੇ ਠੱਲਣ ਦਾ ਨਾਂ ਨਹੀਂ ਲੈ ਰਹੇ। ਲਗਾਤਾਰ ਪੈ ਰਹੀਆਂ ਬਰਸਾਤਾਂ ਤੇ ਲਗਾਤਾਰ ਪਾਣੀ ਦਾ ਵੱਧ ਰਿਹਾ ਦਬਾਅ ਇਹ ਇਸ਼ਾਰਾ ਦੇ ਰਿਹਾ ਕਿ ਹਲੇ ਜਲਦੀ ਜਲਦੀ ਮੁਸੀਬਤ ਹੈ ਜਿਹੜੀ ਉਹ ਹੱਲ ਨਹੀਂ ਹੋਣ ਵਾਲੀ। ਤਰਾਸਦੀ ਬਹੁਤ ਵੱਡੀ ਹੈ। ਪਿਛਲੇ ਕਈ ਦਹਾਕਿਆਂ ਤੋਂ ਬਾਅਦ ਅਜਿਹੇ ਦ੍ਰਿਸ਼ ਨੇ ਜਿਹੜੇ ਪੰਜਾਬ ਨੂੰ ਦੇਖਣੇ ਪਏ ਨੇ। ਅਜਿਹਾ ਸੰਤਾਪ ਹੈ ਜਿਹੜਾ ਉਹ ਪੰਜਾਬ ਨੂੰ ਆਪਣੇ ਪਿੰਡੇ ਤੇ ਝੇਲਣਾ ਪੈ ਰਿਹਾ ਤੇ ਜਿੰਨੀ ਵੱਡੀ ਤਰਾਸਦੀ ਹੈ, ਉਨੀ ਵੱਡੀ ਮਦਦ ਦੀ ਦਰਕਾਰ ਵੀ ਹੈ। ਅੱਜ ਤੁਸੀਂ ਚਾਰੋਂ ਪਾਸੇ ਦੇਖੋਗੇ, ਹੋੜ ਲੱਗੀ ਪਈ ਹੈ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਪਰ ਕਦ ਤੱਕ? ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਸ਼ਾਇਦ ਤਦ ਤੱਕ ਜਦ ਤੱਕ ਕੈਮਰੇ ਫੀਲਡ ਦੇ ਵਿੱਚ ਘੁੰਮ ਰਹੇ ਨੇ, ਸ਼ਾਇਦ ਤਦ ਤੱਕ ਜਦ ਤੱਕ ਕੋਈ ਬਲੌਗਰ ਜਾਂ ਕੋਈ ਸੋਸ਼ਲ ਮੀਡੀਆ ਐਕਟਿਵਿਸਟ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਫੋਟੋਆਂ ਫੋਟੋਆਂ ਪਾ ਰਿਹਾ, ਜੇ ਉਦੋਂ ਤੱਕ ਹੈ ਤਾਂ ਇਹ ਬੜੀ ਨਮੋਸ਼ੀ ਵਾਲੀ ਗੱਲ ਹੋਏਗੀ ਤੇ ਬੜੀ ਫਿਕਰ ਵਾਲੀ ਗੱਲ ਵੀ ਹੋਏਗੀ। ਇਸੇ ਕਰਕੇ ਵਾਰ-ਵਾਰ ਅਸੀਂ ਅਪੀਲ ਵੀ ਕਰਦੇ ਹਾਂ ਲੋਕਾਂ ਨੂੰ ਕਿ ਜੋ ਮਦਦ ਕਰਨਾ ਚਾਹੁੰਦੇ ਨੇ ਉਹ ਮਦਦ ਆਪਣੇ ਕੋਲ ਇਕੱਠੀ ਜ਼ਰੂਰ ਕਰਨ, ਕਿਉਂਕਿ ਇਸ ਵਕਤ ਮਦਦ ਓਵਰਫਲੋ ਹੋ ਰਹੀ ਹੈ ਕਈ ਥਾਵਾਂ ਤੇ ਜਾਂ ਕਈ ਲੋਕ ਨਜਾਇਜ਼ ਫਾਇਦਾ ਵੀ ਚੁੱਕ ਰਹੇ ਨੇ। ਸੋ ਇਸ ਕਰਕੇ ਜਦੋਂ ਇਹਨਾਂ ਲੋਕਾਂ ਨੂੰ ਜ਼ਰੂਰਤ ਪੈਣੀ ਹੈ, ਉਹ ਜ਼ਰੂਰਤ ਤਾਂ ਪੈਣੀ ਹੈ ਜਿੱਥੇ-ਜਿੱਥੇ ਪਾਣੀ ਉਤਰ ਰਿਹਾ, ਉੱਥੇ-ਉੱਥੇ ਉਹਨਾਂ ਲੋਕਾਂ ਨੂੰ ਇਸ ਮਦਦ ਦੀ ਦਰਕਾਰ ਵੱਧ ਹੋਏਗੀ, ਅਜਿਹੀ ਮਦਦ ਦੀ। ਪਰ ਅਜਿਹੇ ਦੌਰਾਨ ਪਰ ਕੁਝ ਥਾਵਾਂ ਅਜਿਹੀਆਂ ਵੀ ਨੇ ਜਿੱਥੇ ਮਦਦ ਦੀ ਤੁਰੰਤ ਪ੍ਰਭਾਵ ਨਾਲ ਜ਼ਰੂਰਤ ਹੈ, ਜਿੱਥੇ ਪਾਣੀ ਦਾ ਪ੍ਰਭਾਵ ਵੱਧਦਾ ਜਾ ਰਿਹਾ ਹੈ, ਜਿੱਥੇ ਬੰਨ ਕਮਜ਼ੋਰ ਹੁੰਦੇ ਜਾ ਰਹੇ ਨੇ, ਜਿੱਥੇ ਇਹ ਲੱਗ ਰਿਹਾ ਕਿ ਇਹ ਫਲਾਣੀ ਜਗ੍ਹਾ ਤੇ ਬੰਨ ਟੁੱਟ ਸਕਦਾ। ਕੱਲ ਮੈਂ ਸਮਰਾਲਾ ਗਿਆ ਸੀਗਾ, ਉੱਥੇ ਲੱਗ ਰਿਹਾ ਸੀਗਾ ਪਿੰਡ ਫਸੇ ਹੈ ਕਿ ਇੱਥੇ ਬੰਨ ਟੁੱਟ ਸਕਦਾ, ਉੱਥੇ ਦਿਨ ਰਾਤ ਕੰਮ ਚੱਲ ਰਿਹਾ ਔਰ ਉੱਥੇ ਮਦਦ ਦੀ ਲੋੜ ਵੀ ਹੈ, ਉੱਥੇ ਮੈਨ ਪਾਵਰ ਦੀ ਲੋੜ ਹੈ, ਉੱਥੇ ਪੈਸੇ ਦੀ ਲੋੜ ਹੈ, ਉੱਥੇ ਡੀਜ਼ਲ ਦੀ ਲੋੜ ਹੈ ਔਰ ਉਹ ਉਹਨਾਂ ਤੱਕ ਪਹੁੰਚਾਇਆ ਵੀ ਜਾ ਰਿਹਾ। ਅੱਜ ਪੂਰੇ ਪੰਜਾਬ ਦੇ ਵਿੱਚ ਵੱਖੋ-ਵੱਖ NGOs ਤਾਂ ਕੰਮ ਕਰ ਹੀ ਰਹੇ ਨੇ, ਸਰਕਾਰ ਤੇ ਪ੍ਰਸ਼ਾਸਨ ਦਾ ਵੀ ਦਾਅਵਾ ਕਿ ਅਸੀਂ ਵੀ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਵੱਖ-ਵੱਖ ਪੋਲੀਟੀਕਲ ਪਾਰਟੀਆਂ ਵੀ ਦਾਅਵਾ ਕਰਦੀਆਂ ਨੇ, ਪਰ ਇੱਕ ਪੋਲੀਟੀਕਲ ਪਾਰਟੀ ਤੇ ਇੱਕ ਪੋਲੀਟੀਕਲ ਲੀਡਰ ਜੋ ਬਹੁਤ ਸੁਰਖੀਆਂ ਦੇ ਵਿੱਚ ਹੈ ਉਹ ਹੈ ਸ਼੍ਰੋਮਣੀ Akali Dal ਤੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਇਸ ਤੋਂ ਇਲਾਵਾ ਯੂਥ Akali Dal ਵੀ ਵੱਧ ਚੜ੍ਹ ਕੇ ਆਪਣੀ ਹਿੱਸੇਦਾਰੀ ਪਾ ਰਹੇ। ਯੂਥ Akali Dal ਨੇ ਤਾਂ Jalandhar ਦੇ ਵਿੱਚ ਇੱਕ ਹੈਲਪਲਾਈਨ ਦਫ਼ਤਰ ਵੀ ਖੋਲ੍ਹ ਦਿੱਤਾ ਹੈ ਵਿਦ ਨੰਬਰ ਕਿ ਕਿਸੇ ਤਰ੍ਹਾਂ ਦੀ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਕੋਈ ਦਰਕਾਰ ਹੈ ਤਾਂ ਸਾਨੂੰ ਦੱਸਿਆ ਜਾਵੇ, ਅਸੀਂ ਉਹ ਪੂਰੀ ਕਰਾਂਗੇ। ਮੇਰੇ ਨਾਲ ਇਸ ਵਕਤ ਮੌਜੂਦ ਨੇ sarbjitsinghjhinjer ਸਾਹਿਬ, ਪ੍ਰਧਾਨ ਯੂਥ Akali Dal ਦੇ, ਖੁਦ ਜੁੜੇ ਹੋਏ ਨੇ। ਜਦੋਂ ਤੋਂ ਲਗਭਗ 12-13 ਅਗਸਤ ਤੋਂ ਹੀ ਇਹਨਾਂ ਦੇ ਕਾਰਜ ਜਾਰੀ ਨੇ, ਜਦੋਂ ਤੋਂ ਪਹਿਲੀ ਵਾਰ ਦਸਤਕ ਪਾਣੀ ਨੇ ਦਿੱਤੀ ਸੀ ਪੰਜਾਬ ਦੇ ਵਿੱਚ, ਉਦੋਂ ਅਸੀਂ ਵੀ 11 ਅਗਸਤ ਮੈਨੂੰ ਹਜੇ ਤੱਕ ਯਾਦ ਹੈ ਕਿ ਸਭ ਤੋਂ ਪਹਿਲਾਂ ਦਸਤਕ ਹੋਈ ਸੀਗੀ ਔਰ ਉਦੋਂ ਅਸੀਂ ਇਹ ਖਬਰ ਚਲਾਈ ਸੀ ਕਿ ਪੰਜਾਬ ਹੜ੍ਹਾਂ ਦੇ ਮੁਹਾਨੇ ਤੇ ਖੜਾ ਹੈ, ਜੇਕਰ ਸਮਾਂ ਰਹਿੰਦਿਆਂ ਕੰਮ ਨਾ ਕੀਤੇ ਗਏ ਤਾਂ ਹਾਲਾਤ ਖਰਾਬ ਹੋ ਸਕਦੇ ਨੇ। ਉਦੋਂ ਕਿਸੇ ਨੇ ਇਸ ਤੇ ਗੌਰ ਨਹੀਂ ਕੀਤਾ, ਕੋਈ ਸੀਰੀਅਸ ਨਹੀਂ ਰਿਹਾ। ਇਸੇ ਕਰਕੇ ਫਾਜ਼ਿਲਕਾ ਤੋਂ ਕੰਮ ਸ਼ੁਰੂ ਹੋਇਆ ਤੇ ਅੱਜ ਅੱਧਾ ਪੰਜਾਬ ਹੈ ਜਿਹੜਾ ਉਹ ਪਾਣੀ ਦੀ ਮਾਰ ਹੇਠ ਹੈ। ਝਿੰਜਰ ਸਾਹਿਬ, ਸਭ ਤੋਂ ਪਹਿਲਾਂ ਜੋ ਤੁਸੀਂ ਕੰਮ ਕਰ ਰਹੇ ਹੋ ਉਹ ਤਾਂ ਸ਼ਲਾਘਾਯੋਗ ਹੈ ਜੋ ਪ੍ਰਧਾਨ ਸਾਹਿਬ ਜਾਂ ਤੁਹਾਡੀ ਪਾਰਟੀ ਕਰ ਰਹੀ ਹੈ, ਪਰ ਤੁਸੀਂ ਥਾਂ ਥਾਂ ਤੇ ਘੁੰਮ ਕੇ ਆਏ ਹੋ, ਦੇਖ ਕੇ ਆਏ ਹੋ, ਗਰਾਊਂਡ ਤੇ ਜਾ ਕੇ ਆਏ ਹੋ, ਕਿੱਦਾਂ ਦੇ ਹਾਲਾਤ ਕਿੱਦਾਂ ਦੇ ਨੇ? ਲੋਕ ਤਾਂ ਤੁਲਨਾ ਕਰਨੇ ਕਿ 88 ਤੋਂ ਵੀ ਵੱਧ ਵੱਡੀ ਤਰਾਸਦੀ ਹੈ, 88 ਤਾਂ ਬਹੁਤ ਵੱਡੇ ਹੜ੍ਹ ਸੀਗੇ, ਇਹ ਉਹ ਤੋਂ ਵੀ ਵੱਡੇ ਹੜ੍ਹ ਨੇ।
ਬਿਲਕੁਲ ਠੀਕ ਗੱਲ ਹੈ ਹਰਪ੍ਰੀਤ ਜੀ। 88 ਵਾਲੇ ਮੈਂ ਤਾਂ ਖਬਰਾਂ ਰਾਹੀਂ ਸੁਣੇ ਜਾਂ ਜਿਵੇਂ ਪੁਰਾਣੇ ਜਿਹੜੇ ਜਿਨ੍ਹਾਂ ਨੇ 88 ਵਾਲਾ ਸੰਤਾਪ ਹੰਢਾਇਆ ਉਹ ਜਾਣਦੇ ਨੇ, ਪਰ ਹਾਲਾਤ ਵਾਕਈ ਬਹੁਤ ਜਿਹੜੇ ਦਰਦਨਾਕ ਨੇ।
ਜੀ, ਹੂੰ ਹੂੰ
ਕੇਵਲ ਮੈਂ ਇੱਕ ਗੱਲ ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਦੱਸਣੀ ਚਾਹੁੰਦਾ ਕਿਉਂਕਿ ਗੱਲ ਮੇਰੇ ਜ਼ਿਹਨ 'ਚ ਤਾਂ ਆਈ ਹੈ ਕਿ ਦਰਦ ਕਿੰਨਾ ਹੈ।
ਜੀ, ਹੂੰ ਹੂੰ
ਦਰਦ ਉਹਨਾਂ ਨਹੀਂ ਕਿ ਜਿਨ੍ਹਾਂ ਮੁੱਖ ਮੰਤਰੀ ਨੇ ਇੱਕ ਜਾਅਲੀ ਹੜ੍ਹ ਪੀੜਤ ਬੀਬੀ ਖੜੀ ਕਰਕੇ ਜੱਫੀ ਪਾ ਕੇ ਬੀਬੀ ਰੋ ਰਹੀ ਆ ਤੇ ਭਗਵੰਤ ਮਾਨ ਸਾਹਿਬ ਰੋ ਰੋ ਕੇ ਹੰਝੂ ਗੇਰ ਰਹੇ ਨੇ।
ਹੂੰ
ਦਰਦ ਇੰਨਾ ਨਹੀਂ ਹੈ, ਇਹ ਮੱਲਮ ਦਾ ਨਹੀਂ ਹੈ।
ਹੂੰ
ਤਾਂ ਮੈਂ ਸਮਝਦਾ ਕਿ ਜ਼ਖਮਾਂ ਤੇ ਨਮਕ ਤੇ ਉੱਤੋਂ ਮਿਰਚਾਂ ਪਾਉਣ ਦਾ ਕੰਮ ਭਗਵੰਤ ਮਾਨ ਨੇ ਕੀਤਾ। ਚਲੋ ਮੈਂ ਇੱਕ ਸਵਾਲ ਕਰਦਾ ਭਗਵੰਤ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਜੇ ਦਰਦ ਅਸਲੀ ਅਸਲੀ ਹੰਝੂ ਅਥਰੂ ਦੇਖਣੇ ਨੇ ਤਾਂ ਘਰਾਂ 'ਚ ਜਾਣਾ ਪਏਗਾ, ਲੋਕਾਂ ਦੇ ਵਿੱਚ ਜਾਣਾ ਪਏਗਾ।
ਹੂੰ ਹੂੰ ਹਾਂ ਹੂੰ
ਹਰਪ੍ਰੀਤ ਜੀ, ਮਨ ਭਰਦਾ ਮਨ ਜਦੋਂ ਤੁਸੀਂ ਇੱਕ ਗਰੀਬ ਦੇ ਘਰੇ ਜਾਂਦੇ ਹੋ ਜਿਹਦੇ ਘਰ ਦੇ ਵਿੱਚ 10 ਫੁੱਟ, 8 ਫੁੱਟ, 5 ਫੁੱਟ ਪਾਣੀ ਚਲਿਆ ਗਿਆ, ਤਰੇੜਾਂ ਆ ਗਈਆਂ, ਬਹੁਤ ਮਿਹਨਤ ਨਾਲ ਕੋਈ ਮਨਰੇਗਾ ਦੀ ਦਿਹਾੜੀ ਕਰਕੇ, ਕੋਈ ਰੇਹੜੀ ਲਾ ਕੇ, ਕੋਈ ਕਿਸੇ ਤਰ੍ਹਾਂ ਦਾ ਆਪਣਾ ਕੰਮ ਕਾਰ ਕਰਕੇ ਗਰੀਬ ਆਪਣਾ ਮਕਾਨ ਬਣਾਉਂਦਾ।
ਹੂੰ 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 ਹੂੰ
ਇੱਕ ਪੀੜ੍ਹੀ ਲੱਗ ਜਾਂਦੀ ਹੈ ਮਕਾਨ ਬਣਾਉਣ ਨੂੰ, ਤੇ ਜਦੋਂ ਉਹ ਮਕਾਨ ਦੇ ਵਿੱਚ ਤਰੇੜਾਂ ਆ ਜਾਣ, ਉਹ ਮਕਾਨ ਢਹਿ ਜਾਵੇ, ਉਹ ਮਕਾਨ ਤਹਿਸ ਨਹਿਸ ਆ ਜਾਵੇ, ਤੁਹਾਡਾ ਸਾਰਾ ਸਮਾਨ ਬਰਬਾਦ ਹੋ ਜੇ, ਤਾਂ ਤੁਸੀਂ ਇਹ ਕੇਵਲ ਆਪਣੇ ਕਹਿਣ ਦੀ ਜਾਂ ਸੁਣਨ ਦੀ ਗੱਲ ਨਹੀਂ, ਇਹ ਤਾਂ ਉਹਦੇ ਕੋਲ ਜਾ ਕੇ ਦੇਖੋ ਕਿ ਅਸਲੀ ਅੱਥਰੂ ਹੁੰਦੇ ਕੀ ਨੇ।
ਬਿਲਕੁਲ ਠੀਕ ਗੱਲ। ਹੂੰ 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 ਹੂੰ
ਭੁੱਬਾਂ ਮਾਰ ਮਾਰ ਲੋਕ ਰੋਂਦੇ ਨੇ, ਕਾਲਜਾ ਫਟ ਜਾਂਦਾ ਉਹਨਾਂ ਦਾ ਰੋਣਾ ਦੇਖ ਕੇ, ਕਿਉਂਕਿ ਇਹ ਕੋਈ ਸੁਖਾਲੀ ਗੱਲ ਨਹੀਂ, ਉਸ ਤੋਂ ਅੱਗੇ ਜਾਣਾ, ਇਹ ਗਰੀਬਾਂ ਦੀ ਗੱਲ ਹੈ।
ਹੂੰ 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 ਜੀ।
ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਤਹਿਸ ਨਹਿਸ ਹੋ ਗਈਆਂ, ਫਸਲਾਂ ਤਹਿਸ ਨਹਿਸ ਹੋ ਗਈਆਂ।
ਹੂੰ ਹੂੰ
ਕੱਲੀ ਹਰਪ੍ਰੀਤ ਜੀ ਫਸਲ ਨੁਕਸਾਨ ਨਹੀਂ ਹੋਈ, ਫਸਲ ਦੇ ਨਾਲ ਜਿਹੜੀ ਜ਼ਮੀਨ ਤੇ ਫਸਲ ਹੋਈ ਆ, ਉਹ ਜ਼ਮੀਨ ਹੀ ਤਹਿਸ ਨਹਿਸ ਹੋ ਗਈ, ਉਹਦੇ ਤੇ ਬਰੇਤੀ ਜਿਹੜੀ ਚੜ੍ਹ ਗਈ ਹੈ ਜਿਹਦੇ ਵਿੱਚ ਕੋਈ ਵੀ ਫਸਲ ਨਹੀਂ ਹੋ ਸਕਦੀ।
ਜੀ, ਹੂੰ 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 ਹੂੰ
ਜਿਹੜੇ ਬੋਰ ਨੇ, ਸਮਰਸੀਬਲ ਪੰਪ ਨੇ ਜਿਹੜੇ ਖੇਤਾਂ ਦੇ ਵਿੱਚ, ਉਹ ਖਰਾਬ ਹੋ ਗਏ।
ਹੂੰ ਹੂੰ ਹੂੰ
ਬਹੁਤ ਏਰੀਆ ਦੇ ਵਿੱਚ ਬਹੁਤ ਡੂੰਘੇ ਬੋਰ ਜਾ ਚੁੱਕੇ ਨੇ, 4-4 5-5 ਲੱਖ ਤੇ ਉਹਦਾ ਬੋਰ ਨਹੀਂ ਹੁੰਦਾ।
ਹੂੰ
ਮਤਲਬ ਕਿਹੜੀ ਕਿਹੜੀ ਤੁਸੀਂ ਗਿਣਤੀ ਕਰੋਗੇ, ਤਹਿਸ ਨਹਿਸ ਜਿੱਥੇ ਨੂੰ ਵੀ ਇਹ ਹੜ੍ਹਾਂ ਦਾ ਪਾਣੀ ਚਲਿਆ ਗਿਆ, ਉਹਨੇ ਸਾਰਾ ਕੁਝ, ਭਾਵੇਂ ਘਰ ਸੀ, ਭਾਵੇਂ ਮਕਾਨ ਸੀ, ਭਾਵੇਂ ਖੇਤ ਸੀ, ਸਾਰਾ ਕੁਝ ਤਹਿਸ ਨਹਿਸ ਕਰਦਾ।
ਹੂੰ ਹੂੰ
ਜੇ ਕੋਈ ਇਨਸਾਨ ਪਾਣੀ ਦੀ ਮਾਰ ਹੇਠ ਆ ਗਿਆ ਤਾਂ ਇਨਸਾਨ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ, ਗਾਂ ਵੱਛੇ ਦਾ ਤਾਂ ਅੰਤ ਹੀ ਨਹੀਂ ਜਿੰਨਾ ਨੁਕਸਾਨ ਹੋਇਆ।
ਹੂੰ ਝਿੰਜਰ ਸਾਹਿਬ, ਇੱਕ ਗੱਲ ਦੱਸਿਓ ਕਿ ਦੋ ਚੀਜ਼ਾਂ ਨੇ ਇੱਥੇ। ਜਦੋਂ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਬਹੁਤ ਸਾਰੇ ਲੋਕ ਤਾਂ ਦੱਸਦੇ ਹੋਣੇ ਨਾ, ਆਪਣੀ ਹੱਡ ਬੀਤੀ ਦੱਸਦੇ ਹੋਣੇ ਕਿ ਇਹ ਸਿਰਫ ਇਸ ਕਰਕੇ ਹੋਇਆ ਕਿ ਬਰਸਾਤਾਂ ਬਹੁਤ ਪੈ ਗਈਆਂ, ਪਹਾੜਾਂ ਦੇ ਵਿੱਚ ਬਰਸਾਤਾਂ ਬਹੁਤ ਪੈ ਗਈਆਂ, ਡੈਮ ਕੰਟਰੋਲ ਨਹੀਂ ਹੋ ਪਾਏ, ਇਸ ਕਰਕੇ ਹੜ੍ਹ ਆਇਆ, ਜਾਂ ਤੁਹਾਨੂੰ ਲੱਗਦਾ ਕਿ ਮਨੁੱਖੀ ਗਲਤੀ ਵੀ ਇਸ ਦਾ ਇੱਕ ਵੱਡਾ ਰੀਜ਼ਨ ਹੈ? ਹੁਣ ਜਿਹੜੇ ਐਕਸਪਰਟ ਨੇ, ਵਾਟਰ ਐਕਸਪਰਟ ਨੇ, ਉਹ ਕਹਿੰਦੇ ਨੇ ਕਿ ਇਹ ਮਨੁੱਖੀ ਗਲਤੀ ਵੀ ਹੈ ਤੇ ਕੁਦਰਤ ਦੀ ਮਾਰ ਵੀ ਹੈ, ਦੋਵੇਂ ਚੀਜ਼ਾਂ ਨੇ। ਸਮਾਂ ਰਹਿੰਦਾ ਥੋੜਾ ਥੋੜਾ ਕਰਕੇ ਡੈਮ ਖਾਲੀ ਕਰ ਦਿੱਤੇ ਜਾਂਦੇ ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ।
ਦੇਖੋ, ਬਿਲਕੁਲ ਤੁਹਾਡੀ ਠੀਕ ਗੱਲ ਆ, ਕੁਦਰਤੀ ਆਫਤ ਤਾਂ ਸੀਗੀ, ਮੀਂਹ ਪਹਾੜਾਂ ਦੇ ਵਿੱਚ ਬਹੁਤ ਪਿਆ, ਪੰਜਾਬ ਦੇ ਵਿੱਚ ਵੀ ਮੀਂਹ ਪਿਆ, ਪਰ ਉਹਦੀ ਜ਼ਿੰਮੇਵਾਰੀ ਹੁਣ ਜੇ ਕੋਈ ਬਾਰਿਸ਼, ਵੱਡੀ ਬਾਰਿਸ਼ ਆ ਰਹੀ ਹੈ, ਹੁਣ ਤਾਂ ਬਹੁਤ ਹਾਈਟੈਕ ਜ਼ਮਾਨਾ ਹੈ, ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਕਦੋਂ ਬਾਰਿਸ਼ ਆ ਰਹੀ ਹੈ, ਕਿੰਨੀ ਕਿੰਨੀ ਬਾਰਿਸ਼ ਆ ਰਹੀ ਆ, ਕਿਹੋ ਜਿਹੇ ਹਾਲਾਤ ਆਉਣ ਵਾਲੇ ਸਮੇਂ 'ਚ ਹੋਣ ਵਾਲੇ ਨੇ।
ਹਾਂ, ਐਡਵਾਂਸ ਹੈ। ਹੂੰ ਹੂੰ
ਮੌਸਮ ਵਿਭਾਗ ਪਹਿਲਾਂ ਚੇਤਾਵਨੀ ਦੇ ਦਿੰਦਾ।
ਹੂੰ
ਉਸ ਤੋਂ ਵੀ ਅੱਗੇ ਬਰਸਾਤਾਂ ਹਰੇਕ ਸਾਲ ਆਉਂਦੀਆਂ ਨੇ, ਇਹਦੀ ਜਿਹੜੀ ਮੀਟਿੰਗ ਹੈ, ਪਾਣੀ ਕਿੰਨਾ ਰੱਖਣਾ, ਕਿੰਨਾ ਛੱਡਣਾ, ਕਿੰਨਾ ਥੋੜਾ ਥੋੜਾ ਅੱਗੇ ਕਰਨਾ, ਇਹ ਮਾਰਚ ਅਪ੍ਰੈਲ ਦੇ ਵਿੱਚ ਤੈਅ ਹੋ ਜਾਂਦਾ।
ਜੀ। ਹੂੰ ਹੂੰ
ਪਰ ਜਨਾਬ ਪੰਜਾਬ ਦੇ ਜਿਨ੍ਹਾਂ ਦੀ ਵਾਗਡੋਰ ਹੱਥ ਦੇ ਵਿੱਚ ਆ ਮਾਨ ਸਾਹਿਬ, ਉਹ ਤਾਂ ਉਦੋਂ ਫਰਵਰੀ ਦੇ ਵਿੱਚ ਦਿੱਲੀ ਇਲੈਕਸ਼ਨ ਦੇ ਵਿੱਚ ਬਿਜੀ ਸੀ, ਕਿਸੇ ਨੇ ਧਿਆਨ ਹੀ ਨਹੀਂ ਕੀਤਾ, ਕੋਈ ਮੀਟਿੰਗ ਹੀ ਨਹੀਂ ਕੀਤੀ।
ਜੀ। ਹੂੰ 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 ਹੂੰ
ਜ਼ਿੰਮੇਵਾਰੀ ਕਿਹਦੀ ਬਣਦੀ ਆ? ਸਰਕਾਰ ਨੂੰ ਕੌਣ ਚਲਾਉਂਦਾ? ਜ਼ਿੰਮੇਵਾਰ ਕਿਹਨੂੰ ਕਹਾਂਗੇ? ਉਹਨੂੰ ਕਹਾਂਗੇ ਨਾ ਜਿਹਦੇ ਹੱਥ ਦੇ ਵਿੱਚ ਹਰਾ ਪੈਨ ਹੈ, ਜਿਹੜਾ ਕਹਿੰਦਾ ਸੀ ਕਿ ਮੈਨੂੰ ਹਰਾ ਪੈਨ ਬਣਾ ਦਿਓ, ਇਹ ਹਰਾ ਪੈਨ ਤੁਹਾਡੇ ਹੱਕ ਚੱਲੇਗਾ, ਪਰ ਉਹ ਹਰਾ ਪੈਨ ਕਿਤੇ ਚੱਲੇ ਹੀ ਨਹੀਂ।
ਹੂੰ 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 ਹੂੰ
ਉਹਦੀ ਸਿਆਹੀ ਜਾਂ ਤਾਂ ਦਿੱਲੀ ਵਾਲਿਆਂ ਦੇ ਹੱਕ 'ਚ ਚੱਲੀ ਜਾਂ ਪੰਜਾਬ ਦੇ ਹੱਕ ਦੇ ਵਿੱਚ ਤੱਕ ਤੇ ਚੱਲੀ, ਉਹ ਨਹੀਂ, ਮੁੱਕ ਹੀ ਜਾਂਦੀ ਆ।
ਹੂੰ ਹੂੰ
ਜਿੱਥੇ ਕੁਦਰਤ ਦਾ ਕਹਿਰ ਆ, ਉਹ ਤੋਂ ਵੱਡੀ ਜਿਹੜੀ ਆ ਲਾਪਰਵਾਹੀ, ਮੈਂ ਸਮਝਦਾ ਨਲਾਇਕੀ ਸਰਕਾਰ ਦੀ।
ਹੂੰ ਚਲੋ, ਲਾਪਰਵਾਹੀ ਨਲਾਇਕੀ ਤਾਂ ਹੋ ਗਈ, ਪਰ ਦੂਜਾ ਸਵਾਲ ਇਹ ਹੈ ਕਿ ਜੇ ਬਿਪਤਾ ਆਏਗੀ ਝਿੰਜਰ ਸਾਹਿਬ, ਉਹ ਤੋਂ ਬਾਅਦ ਤਾਂ ਸਭ ਤੋਂ ਵੱਡਾ ਫਰਜ਼ ਸਰਕਾਰ ਤੇ ਪ੍ਰਸ਼ਾਸਨ ਦਾ ਬਣਦਾ ਕਿ ਜਿੱਥੇ ਜਿੱਥੇ ਬਿਪਤਾ ਆਈ ਆ ਉੱਥੇ ਸਭ ਤੋਂ ਪਹਿਲਾਂ ਲੋਕਾਂ ਤੱਕ ਮਦਦ ਪਹੁੰਚਾਈ ਜਾਵੇ। ਕੀ ਉਸ ਤਰੀਕੇ ਦੀ ਮਦਦ ਪਹੁੰਚ ਪਾਈ ਜਿਸ ਤਰੀਕੇ ਦੀ ਮਦਦ ਦੀ ਜ਼ਰੂਰਤ ਸੀ?
ਮੈਂ ਕਹੂੰਗਾ ਕਿ ਨਹੀਂ ਪਹੁੰਚੀ, ਮਦਦ ਨਹੀਂ ਹੋਈ, ਸ਼ਾਇਦ ਕੋਈ ਨਾ ਮੰਨੇ, ਪਰ ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਜ਼ਮਾਨਾ, ਸਰਕਾਰ ਦਿਖੀ?
ਹੂੰ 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 ਹੂੰ
ਕਿਤੇ ਵੀ ਨਹੀਂ ਦਿਖੀ। ਸਰਕਾਰ ਦਾ ਕਿਤੇ ਕੋਈ ਯੋਗਦਾਨ ਦਿਖਿਆ? ਕਿਤੇ ਵੀ ਨਹੀਂ ਦਿਖਿਆ।
ਹਾਂ ਹੂੰ
ਆ ਹਰਜੋਤ ਬੈਂਸ ਮੰਤਰੀ ਮੈਂ ਦੇਖ ਰਿਹਾ ਸੀ, ਮਿੱਟੀ ਦੇ ਕੱਟੇ ਮੋਢੇ ਤੇ ਚੱਕੀ ਫਿਰਦਾ ਸੀ। ਭਾਈ ਮੰਤਰੀ ਦਾ ਕੰਮ ਮੋਢੇ ਮਿੱਟੀ ਦੇ ਕੱਟੇ, ਮਿੱਟੀ ਦੇ ਥੈਲੇ, ਬੋਰੇ, ਉਹ ਲੋਕ ਆਪ ਚੱਕ ਲੈਣਗੇ ਮੋਢਿਆਂ ਤੇ, ਤੁਸੀਂ ਜਿਹੜਾ ਕੰਮ ਕਰਨਾ ਸੀ ਉਹ ਕਰਦੇ।
ਹੂੰ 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 ਬਿਲਕੁਲ ਠੀਕ।
ਇਹ ਜਿਹੜਾ ਵਿਭਾਗ ਆ, ਪੰਜ ਪੰਜ ਮੰਤਰੀ ਬਦਲ ਚੁੱਕੇ ਨੇ ਹੁਣ ਤੱਕ 3.5 ਸਾਲ ਦੇ ਵਿੱਚ।
ਹੂੰ ਜੀ ਜੀ।
ਨਾ ਸਫਾਈ ਹੋਈ, ਨਾ ਉਹਦੀ ਕੋਈ ਬੰਨ ਮੁਰੰਮਤ ਹੋਈ।
ਹੂੰ ਹੂੰ ਹਾਂ।
ਹਰਪ੍ਰੀਤ ਜੀ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦਾ। ਪਹਿਲਾਂ ਦੁਆਬਾ ਲਪੇਟ ਦੇ ਵਿੱਚ ਆਇਆ, ਫਿਰ ਮਾਝਾ ਲਪੇਟ ਦੇ ਵਿੱਚ ਆਇਆ।
ਹੂੰ ਜੀ।
ਪਹਿਲਾਂ ਬਿਆਸ
ਹੂੰ ਹੂੰ ਹੂੰ
ਸਤਲੁਜ ਚੱਲਿਆ, ਉਹ ਤੋਂ ਬਾਅਦ ਬਿਆਸ ਆਇਆ, ਉਹਦੇ ਬਾਅਦ ਰਾਵੀ ਆਈ ਉੱਤੇ, ਉਸ ਤੋਂ ਬਾਅਦ ਹੁਣ ਜਿਹੜੀ ਮਾਰ ਪਿਛਲੇ 3-4 ਦਿਨਾਂ ਵਿੱਚ ਆਈ ਆ, ਉਹ ਆਈ ਆ ਮਾਲਵੇ ਦੇ ਵਿੱਚ ਘੱਗਰ ਦੀ।
ਹੂੰ ਘੱਗਰ ਦੀ, ਯੈਸ। ਹੂੰ
2-3 ਦਿਨ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਜੀ ਘੱਗਰ ਦੇ ਏਰੀਆ ਸਾਰਾ ਦੌਰਾ ਕਰਕੇ ਗਏ।
ਹੂੰ
ਅੱਜ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਟਿਆਲੇ ਘੱਗਰ ਦਾ ਦੌਰਾ ਕਰਕੇ ਜਿੱਥੇ ਜਿੱਥੇ ਬੰਨ ਮਜ਼ਬੂਤ ਕਰ ਰਹੇ ਨੇ, ਉੱਥੇ ਜੋ ਵੀ ਰਾਹਤ ਸਮੱਗਰੀ ਚਾਹੀਦੀ ਆ, ਤੇਲ ਚਾਹੀਦਾ, ਕੋਈ ਮਿੱਟੀ ਦੇ ਲਈ ਕੱਟੇ ਚਾਹੀਦੇ ਨੇ, ਮਿੱਟੀ ਚਾਹੀਦੀ ਆ, ਕੋਈ ਮਾਲੀ ਮਦਦ ਦੀ ਲੋੜ ਆ, ਤਾਰਾਂ ਦੀ ਲੋੜ ਆ, ਜੋ ਵੀ ਲੋੜ ਆ ਉਹ ਦਿੰਦੇ ਜਾ ਰਹੇ ਨੇ।
ਹੂੰ ਹੂੰ
ਮੈਂ ਵੀ ਅੱਜ ਹੁਣੇ ਘਨੌਰ ਹਲਕੇ ਦੇ ਵਿੱਚੋਂ ਨਿਕਲ ਕੇ ਆਇਆ।
ਹੂੰ
ਹਰਪ੍ਰੀਤ ਜੀ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਜਿਹੜੀ ਇਹ ਘੱਗਰ ਦੇ ਵਿੱਚ ਘਨੌਰ ਹਲਕੇ ਦੇ ਵਿੱਚ ਜਿਹੜੀ 2 ਦਰਜਨ ਤੋਂ ਵੱਧ ਪਿੰਡ ਦੀ ਫਸਲ ਦਾ ਨੁਕਸਾਨ ਹੋਇਆ, 1 ਦਰਜਨ ਦੇ ਕਰੀਬ ਪਿੰਡਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਧਾਹਾਂ ਮਾਰ-ਮਾਰ ਲੋਕ ਰੋ ਰਹੇ ਨੇ।
ਜੀ। ਹੂੰ ਹੂੰ ਹੂੰ
ਟੋਟਲ ਮਿਨਿਸਟਰ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, 2023 ਦੇ ਵਿੱਚ ਜਦੋਂ ਘੱਗਰ ਚੜ੍ਹਿਆ ਸੀ ਮਾਲਵੇ ਦੇ ਵਿੱਚ,
ਹਾਂਜੀ ਹਾਂ। ਹੂੰ
ਹਰਪ੍ਰੀਤ ਜੀ, 2023 ਦੇ ਜਿਹੜਾ ਘੱਗਰ ਚੜਿਆ ਸੀ, ਜਿਹੜੇ ਜਿੱਥੋਂ ਜਿੱਥੋਂ ਘੱਗਰ ਟੁੱਟਿਆ ਸੀ, ਜਿਹੜੇ ਬੰਨ ਟੁੱਟੇ ਸੀ, ਪਾੜ ਪਏ ਸੀ, ਬੰਦ ਹੀ ਨਹੀਂ ਕੀਤੇ 2 ਸਾਲ ਤੋਂ। 2 ਸਾਲ ਤੋਂ ਉਹ ਬੰਨਾਂ ਨੂੰ, ਉਹ ਜਿਹੜੇ ਪਾੜ ਸੀ ਉਹਨਾਂ ਨੂੰ ਬੰਦ ਹੀ ਨਹੀਂ ਕੀਤਾ ਗਿਆ।
ਏਡੀ ਵੱਡੀ ਨਲਾਇਕੀ।
ਸਭ ਤੋਂ ਵੱਡਾ ਨੁਕਸਾਨ ਤਾਂ ਹੋਇਆ ਇਹਨਾਂ ਪਿੰਡਾਂ ਦਾ ਕਿ ਜੇ ਉਹ ਪਾੜ ਬੰਨੇ ਹੁੰਦੇ ਤਾਂ ਸ਼ਾਇਦ ਇੰਨਾ ਵੱਡਾ ਨੁਕਸਾਨ ਨਾ ਹੁੰਦਾ। ਹੁਣ ਇਹਨੂੰ ਕੁਦਰਤ ਦੀ ਗਲਤੀ ਕਹੋਗੇ ਜਾਂ ਤੁਸੀਂ ਇਹਨੂੰ ਸਰਕਾਰ ਦੀ ਗਲਤੀ ਕਹੋਗੇ? ਅੱਜ ਵੀ ਸਾਰੀ ਲੀਡਰਸ਼ਿਪ ਉੱਥੇ ਲੱਗੀ ਹੋਈ ਸੀ, ਲਾਛੜੂ ਸਾਹਿਬ ਐਸਜੀਪੀਸੀ ਮੈਂਬਰ, ਕਲੇਰ ਸਾਹਿਬ, ਉਧਰ ਸੁਖਬੀਰ ਸਿੰਘ ਬਾਦਲ ਜੀ, ਸਾਰੇ ਅਕਾਲੀ ਦੀ ਲੀਡਰਸ਼ਿਪ ਕੱਲੇ ਕੱਲੇ ਪੁਲ ਤੇ ਫਿਰ ਰਹੀ ਆ, ਕੱਲੇ ਕੱਲੇ ਪਿੰਡ ਫਿਰ ਰਹੀ ਆ। ਟੋਟਲ ਮਿਸਮੈਨੇਜਮੈਂਟ ਆ, ਕੋਈ ਸਰਕਾਰ ਉੱਥੇ ਰਾਹਤ ਕਾਰਜ ਨਹੀਂ ਹੈਗੇ, ਕੋਈ ਸਰਕਾਰ ਕੁਝ ਨਹੀਂ ਦੇ ਰਹੀ।
ਠੀਕ ਹੈ, ਅੱਛਾ ਚਲੋ ਹੁਣ ਤੁਹਾਡੀ ਵੀ ਗੱਲ ਕਰ ਲੈਂਦੇ ਆ, ਹੁਣ ਤੁਹਾਡੀ ਗੱਲ ਕਰ ਲੈਂਦੇ ਆ। ਝਿੰਜਰ ਸਾਹਿਬ, ਜਿਹੜੀ ਮਦਦ ਸ਼੍ਰੋਮਣੀ Akali Dal ਵੱਲੋਂ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਜਾ ਰਹੀ ਹੈ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਤੁਹਾਡੇ ਵਿਰੋਧੀ ਖਾਸ ਤੌਰ ਤੇ ਆਮ ਆਦਮੀ ਪਾਰਟੀ ਕਹਿੰਦੀ ਕਿ ਦੇਖੋ ਤਾਂ ਵੋਟਾਂ ਖਰੀਦ ਰਹੇ ਨੇ ਇੱਕ ਤਰ੍ਹਾਂ ਦੀਆਂ, ਇਹ ਸਿਆਸਤ ਕਰ ਰਹੇ ਨੇ, ਕਿਉਂਕਿ ਇਲੈਕਸ਼ਨ ਆਣੀ ਹੈ, ਇਹਨਾਂ ਨੂੰ ਪਤਾ ਕਿ ਸਾਨੂੰ ਵੋਟਾਂ ਦੀ ਲੋੜ ਪੈਣੀ ਹੈ, ਇਸ ਕਰਕੇ ਲੈ ਭਾਈ ਤੇਰਾ 3 ਲੱਖ ਰੁਪਈਆ, 50 ਲੀਟਰ ਤੇਲ ਤੇਰਾ ਆਹ ਹੈ, ਲੈ ਵੀ 1000 ਲੀਟਰ ਤੇਲ ਇੱਥੇ ਦਿੱਤਾ, 5000 ਲੀਟਰ ਤੇਲ ਉੱਥੇ ਦਿੱਤਾ। ਇਹ ਸਿਰਫ ਤੇ ਸਿਰਫ ਵੋਟਾਂ ਦੀ ਰਾਜਨੀਤੀ ਹੈ, ਇਹ ਪੰਜਾਬ ਦੇ ਲੋਕਾਂ ਨੂੰ ਕੋਈ ਪਿਆਰ ਨਹੀਂ।
ਜਿਹੜੇ ਕੋਈ ਇਹ ਗੱਲ ਕਹਿੰਦੇ ਨੇ ਹਰਪ੍ਰੀਤ ਜੀ, ਲੱਖ ਲੱਖ ਲਾਹਨਤ ਆ ਉਹਨਾਂ ਨੂੰ।
ਹੂੰ
ਜੇ ਪੀੜਤਾਂ ਦੀ ਮਦਦ ਕਰਨੀ, ਜੇ ਲੋੜਵੰਦਾਂ ਦੀ ਮਦਦ ਕਰਨੀ, ਜੇ ਆਪਣਿਆਂ ਦੇ ਨਾਲ ਖੜਨਾ, ਜੇ ਕਿਤੇ ਤੇਲ ਦੀ ਲੋੜ ਹੈ, ਜੇ ਕਿਤੇ ਪੈਸਿਆਂ ਦੀ ਲੋੜ ਹੈ, ਜੇ ਕਿਤੇ ਤਾਰਾਂ ਦੀ ਲੋੜ ਹੈ, ਕਿਤੇ ਰਾਸ਼ਨ ਦੀ ਲੋੜ ਹੈ, ਕਿਤੇ ਤਰਪਾਲਾਂ ਦੀ ਲੋੜ ਹੈ, ਕਿਤੇ ਪਸ਼ੂਆਂ ਵਾਲੇ ਚਾਰੇ ਦੀ ਲੋੜ ਹੈ, ਜੇ ਇਹ ਲੋੜਾਂ ਪੂਰੀਆਂ ਕਰਨ Akali Dal ਕਰ ਰਿਹਾ, ਜੇ ਇਹ ਲੋੜਾਂ ਨੂੰ ਉਹ ਰਾਜਨੀਤੀ ਸਮਝਦੇ ਨੇ ਤਾਂ ਇਹ ਰਾਜਨੀਤੀ ਹਰ ਇੱਕ ਨੂੰ ਕਰਨੀ ਚਾਹੀਦੀ ਆ, ਹਰ ਅਕਾਲੀ ਵਰਕਰ ਨੂੰ ਕਰਨੀ ਚਾਹੀਦੀ ਆ।
ਹੂੰ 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 ਹੂੰ
ਲੋੜਵੰਦ ਦੀ ਜੇ ਮਦਦ ਕਰਨਾ ਰਾਜਨੀਤੀ ਹੈ ਤਾਂ ਹਾਂ, ਅਸੀਂ ਰਾਜਨੀਤੀ ਕਰ ਰਹੇ ਹਾਂ।
ਹੂੰ
ਲੱਖ ਲੱਖ ਲਾਹਨਤ ਦੇਣਾ ਨੂੰ ਲੋਕਾਂ ਨੂੰ।
ਹੂੰ
ਕਰਨਾ ਇਹ ਫਰਜ਼ ਕਿਹਦਾ ਬਣਦਾ ਸੀ?
ਹੂੰ ਹੂੰ
ਸਰਕਾਰ ਦਾ। ਰਾਹਤ ਕੇਂਦਰ ਸਰਕਾਰ ਨੇ ਖੋਲਿਆ ਕੋਈ?
ਹੂੰ
ਸ਼੍ਰੋਮਣੀ Akali Dal ਨੇ Jalandhar ਵਿਖੇ ਰਾਹਤ ਕੇਂਦਰ ਖੋਲ ਰੱਖਿਆ, ਹੈਲਪਲਾਈਨ ਨੰਬਰ ਜਾਰੀ ਕਰ ਰੱਖੇ ਨੇ।
ਹੂੰ
ਉਹ ਹੈਲਪਲਾਈਨ ਨੰਬਰ ਤੇ ਜਿਹੜੇ ਵੀ ਕੋਈ ਪੀੜਤ ਨੇ, ਕੋਈ ਲੋੜਵੰਦ ਨੇ, ਉਹ ਕਾਲ ਕਰਦੇ ਨੇ।
ਹੂੰ ਹੂੰ
ਅਸੀਂ ਵੈਰੀਫਾਈ ਕਰਕੇ ਪੂਰੇ ਪੰਜਾਬ 'ਚ ਆਪਣੀਆਂ ਟੀਮਾਂ ਯੂਜ਼ ਕਰਨ ਦੇ ਲਈ ਲਾਈਆਂ ਹੋਈਆਂ ਨੇ, ਉਹਦੇ ਘਰੇ ਭੇਜਦੇ ਆ, ਚੈੱਕ ਕਰਦੇ ਆ, ਕਿਉਂਕਿ ਕਈ ਵਾਰੀ ਕਾਲਾਂ ਜਿਹੜੀਆਂ ਉਹ ਫੇਕ ਵੀ ਹੁੰਦੀਆਂ ਨੇ, ਕਈ ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ ਉਹ ਵੀ ਫੋਨ ਕਰਦੇ ਨੇ, ਪਰ ਸਾਡੀ ਟੀਮ ਚੈੱਕ ਕਰਕੇ ਜਿਹੜੀ ਲੋੜਵੰਦ ਆ, ਜਿਹੜਾ ਕੋਈ ਪੀੜਤ ਆ, ਉਹਦੇ ਤੱਕ ਰਾਹਤ ਸਮੱਗਰੀ ਪੂਰੀ ਕੋਸ਼ਿਸ਼ ਆ ਕਿ ਹਰ ਬੰਦੇ ਤੱਕ ਜਿਹੜੀ ਰਾਹਤ ਸਮੱਗਰੀ ਆ ਉਹ ਪਹੁੰਚਾਈ ਜਾਵੇ।
ਹੂੰ ਹੂੰ ਬਿਲਕੁਲ ਠੀਕ। ਹੂੰ ਹੂੰ ਹੂੰ
ਇਹਨੂੰ ਹੁਣ ਰਾਜਨੀਤੀ ਕਹਿਣਗੇ? ਇਹ ਤਾਂ ਉਹ ਗੱਲ ਹੋ ਗਈ ਕਿ ਅੰਗੂਰ ਖੱਟੇ ਨੇ, ਜਦੋਂ ਇਹਨਾਂ ਤੋਂ ਆਪ ਕੱਖ ਨਹੀਂ ਹੋਇਆ, ਜਦੋਂ ਸਰਕਾਰ ਆਪ ਫੇਲ ਹੋ ਗਈ ਹਰ ਫਰੰਟ ਤੇ, ਜਦੋਂ ਸਰਕਾਰ ਦੇ ਆਪ ਪੱਲੇ ਕੱਖ ਨਹੀਂ ਰਿਹਾ।
ਹੂੰ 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 ਹੂੰ
ਮੁੱਖ ਮੰਤਰੀ ਅੱਜ ਡਿੱਪ ਲਵਾਈ ਹਸਪਤਾਲ ਦੇ ਵਿੱਚ ਪਿਆ, ਘਰੇ ਪਿਆ।
ਹੂੰ
ਜਿਹੜਾ ਮੁੱਖ ਮੰਤਰੀ ਤੀਜੇ ਦਿਨ ਹਫ਼ਤੇ ਬਾਅਦ ਬਿਮਾਰ ਹੋ ਜਾਂਦਾ, ਉਸ ਮੁੱਖ ਮੰਤਰੀ ਦਾ ਅਸੀਂ ਕੀ ਕਰੀਏ?
ਹੂੰ ਹੂੰ
Bhagwat Mann ਕਹਿੰਦਾ ਸੀ ਮੈਂ ਹੈਲੀਕਾਪਟਰ ਦੇਤਿਆ, ਹੈਲੀਕਾਪਟਰ ਦੇ ਉੱਤੋਂ ਆਟਾ ਚਲੇ ਜਾਊ, ਪਾਣੀ ਚਲੇ ਜਾਊ।
ਹੂੰ ਹੂੰ ਹੂੰ
ਮਤਲਬ ਡਰਾਮਾ, ਟੋਟਲ ਡਰਾਮਾ। ਡਰਾਮਾ ਅਸੀਂ ਕਰ ਰਹੇ ਹਾਂ ਕਿ ਡਰਾਮਾ ਸਰਕਾਰ ਕਰ ਰਹੀ ਹੈ?
ਹੂੰ
ਹਾਲਾਤ ਇਹ ਹੋ ਗਏ, ਮੁੱਖ ਮੰਤਰੀ ਕੋਈ ਬਿਮਾਰ ਨਹੀਂ ਮੈਨੂੰ ਲੱਗਦਾ, ਮੈਨੂੰ ਤਾਂ ਲੱਗਦਾ ਕਿ ਲੋਕਾਂ ਤੋਂ ਡਰਦਾ ਘਰੇ ਬੈਠ ਗਿਆ, ਕਿਉਂਕਿ ਫਿਰੋਜ਼ਪੁਰ ਗਿਆ, ਫਿਰੋਜ਼ਪੁਰ ਜੋ ਡਰਾਮਾ ਕੀਤਾ, ਪਹਿਲਾਂ ਧਰਤੀ ਤੇ ਬੈਠ ਕੇ ਪ੍ਰਸ਼ਾਦਾ ਛਕਿਆ, ਰੋਟੀ ਦਾ ਖਾਧੀ ਨਹੀਂ, ਫੋਟੋ ਖਿਚਾ ਕੇ ਮੋੜਤੀ।
ਹੂੰ ਹੂੰ ਹੂੰ
ਫਿਰ ਨਕਲੀ ਇੱਕ ਪੀੜਤ ਬੀਬੀ ਗਲ ਨਾਲ ਲਾ ਕੇ ਰੋਂਦਾ ਰਿਹਾ।
ਹੂੰ
ਤੇ ਲੋਕਾਂ ਨੇ ਉੱਥੋਂ ਜਦੋਂ ਵਿਰੋਧ ਕੀਤਾ, ਜਦੋਂ ਹਲਾ ਹਲਾ ਕਰਕੇ ਲੋਕ ਮਗਰ ਪਏ, ਗੁੱਸੇ 'ਚ ਲੋਕਾਂ ਨੇ ਇਹਨਾਂ ਨੂੰ ਉੱਥੇ ਵਿਰੋਧ ਕੀਤਾ, ਫਿਰ ਮੁੱਖ ਮੰਤਰੀ ਨੂੰ ਆਪਣਾ ਕਾਫਲਾ ਨਠਾਉਣਾ ਪਿਆ।
ਹੂੰ ਹੂੰ ਹੂੰ
ਆ ਕੇਜਰੀਵਾਲ ਹੁਣ ਫਿਰਦਾ ਪੰਜਾਬ ਦੇ ਵਿੱਚ ਗੇੜੇ ਲਾਉਂਦਾ, ਆ ਗਈ ਯਾਦ ਹੁਣ ਪੰਜਾਬ ਦੀ?
ਹੂੰ ਜੀ।
ਉਦੋਂ ਤਾਂ ਕਹਿੰਦਾ ਸੀ ਕੇਜਰੀਵਾਲ ਕਿ ਮੈਂ ਇਹ ਗਰੰਟੀ ਦੇਤਾ ਹੂੰ, ਮੈਂ ਉਹ ਗਰੰਟੀ ਦੇਤਾ ਹੂੰ।
ਹੂੰ
ਕਿੱਧਰ ਗਿਆ ਇੰਨਾ ਪੈਸਾ, ਕਿੱਧਰ ਗਏ ਰਾਹਤ ਕਾਰਜ, ਕਿੱਧਰ ਗਏ ਪੰਜਾਬੀ ਦੀ ਬਾਂਹ ਫੜਨ ਵਾਲੇ?
ਹੂੰ ਹੂੰ
ਇਹ ਲੋਕਾਂ ਨੇ ਪੰਜਾਬ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ।
ਠੀਕ ਹੈ ਝਿੰਜਰ ਸਾਹਿਬ, ਪਰ ਸਵਾਲ ਇਹ ਹੈ ਨਾ ਕਿ ਹੁਣ ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਹੁਣ ਤੁਸੀਂ ਮਦਦ ਕਰ ਰਹੇ ਹੋ, ਸੁਖਬੀਰ ਸਿੰਘ ਬਾਦਲ ਵੀ ਲੱਗੇ ਹੋਏ ਨੇ, ਹੋਰ ਵੀ ਐਨਜੀਓਜ਼ ਬਹੁਤ ਮਦਦ ਕਰ ਰਹੀਆਂ ਨੇ, ਪਰ ਇਹ ਤਰਾਸਦੀ ਇਦਾਂ ਦੀ ਨਹੀਂ ਹੈ ਕਿ ਹਫਤਾ 10 ਦਿਨ ਕੰਮ ਕੀਤਾ ਤੇ ਚਲੋ ਬਾਈ ਗੱਲ ਖਤਮ ਹੋ ਗਈ, ਲਾਲਾ ਲਾਲਾ ਮੇਲਾ ਖਤਮ। ਇਹ ਤਾਂ ਲੰਬਾ ਸਮਾਂ ਚੱਲਣ ਵਾਲਾ ਕੰਮ ਹੈ। ਇਹਨਾਂ ਲੋਕਾਂ ਦੀ ਮਦਦ ਹੈ ਜਿਹੜੀ ਉਹ ਲੰਬਾ ਸਮਾਂ ਕਰਨੀ ਪੈਣੀ ਹੈ ਤਾਂ ਜਾ ਕੇ ਲੀਹਾਂ ਤੇ ਪਰਤਣਗੇ। ਉਦੋਂ ਤੱਕ ਦੇ ਲਈ ਤੁਸੀਂ ਜਾਂ ਤੁਹਾਡੀ ਪਾਰਟੀ ਤਿਆਰ ਹੈ ਕਿ ਨਹੀਂ ਤਿਆਰ?
ਅਸੀਂ ਬਿਲਕੁਲ, ਤੁਹਾਡਾ ਇਹ ਵਾਜਿਬ ਸਵਾਲ ਹੈ।
ਹੂੰ
ਦੇਖੋ, ਤੁਸੀਂ ਸ਼ੁਰੂਆਤੀ ਦੌਰ ਵਿੱਚ ਕਿਹਾ ਵੀ ਸੀ ਵੀ ਕਿ ਕਈ ਵਾਰ ਕਈ ਜਗ੍ਹਾ ਰਾਸ਼ਨ ਓਵਰਫਲੋ ਹੋਇਆ ਪਿਆ,
ਹਾਂ।
ਲੋਕੀ ਮਿਸਯੂਜ ਵੀ ਹੋ ਰਿਹਾ, ਮਤਲਬ ਅੱਗੇ ਜਿਹੜੇ ਆ ਉਹ ਸ਼ਰਾਰਤੀ ਅਨਸਰ ਵਿੱਚ ਵੜ ਜਾਂਦੇ ਨੇ।
ਹੂੰ ਹੂੰ
ਅਸੀਂ ਬਾਰ-ਬਾਰ ਸ਼੍ਰੋਮਣੀ Akali Dal ਦੇ ਐਂਗਲ ਤੋਂ, ਪਲੇਟਫਾਰਮ ਤੋਂ ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ ਪਸ਼ੂਆਂ ਦਾ ਚਾਰਾ, ਤਰਪਾਲਾਂ ਜਿਨ੍ਹਾਂ ਦੇ ਘਰ ਡਿੱਗ ਗਏ ਜਾਂ ਘਰ ਚੋਣ ਲੱਗ ਗਏ ਜਾਂ ਸਮਾਨ ਸਾਂਭਣ ਲਈ, ਦਵਾਈਆਂ, ਮੱਛਰਦਾਨੀਆਂ ਜਾਂ ਡੀਜ਼ਲ ਉੱਥੇ ਲੋੜ ਆ ਜਿੱਥੇ ਬੰਨ ਪੱਕੇ ਕਰੇ ਜਾ ਰਹੇ ਨੇ, ਇਹ ਸਮਾਨ ਫਿਲਹਾਲ ਲੋੜ ਆ।
ਹੂੰ ਹੂੰ ਹੂੰ
ਰਾਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਧੰਨਵਾਦ ਕਰਦਾ, ਜਿਹੜਾ ਲੰਗਰ ਆ ਉਹ ਹਰ ਜਗ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੋਈ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਪਹੁੰਚਾ ਰਹੀਆਂ ਨੇ। ਲੰਗਰ ਜਿਹੜਾ ਰਾਸ਼ਨ ਹੈ ਉਹ ਪੁੱਛ ਕੇ ਲਿਜਾਇਆ ਜਾਵੇ ਕਿ ਲੋੜ ਹੈ ਨਹੀਂ ਹੈ, ਐਵੇਂ ਟਰਾਲੀਆਂ ਭਰ ਕੇ ਜਾਣ ਦਾ ਫਾਇਦਾ ਨਹੀਂ।
ਹੂੰ
ਤੁਹਾਡਾ ਜਿਹੜਾ ਸਵਾਲ ਹੈ ਕਿ ਬਾਅਦ ਚੋਂ ਕੌਣ ਸਾਰ ਲਏਗਾ, ਬਿਲਕੁਲ ਇਸ ਗੱਲ ਤੇ ਆਪਾਂ ਨੂੰ 100% ਗੌਰ ਕਰਨੀ ਪਏਗੀ ਕਿ ਇਹ ਸੇਵਾ ਜਿਹੜੀ ਆ ਬਹੁਤ ਲੰਬੀ ਚੱਲਣੀ ਆ, ਨੁਕਸਾਨ ਬਹੁਤ ਵੱਡਾ, ਜਿਨ੍ਹਾਂ ਦੇ ਖੇਤ ਖਰਾਬ ਹੋ ਗਏ, ਜਿਨ੍ਹਾਂ ਦੇ ਖੇਤ ਪਾਣੀ ਨੇ ਤਹਿਸ ਨਹਿਸ ਕਰ ਦਿੱਤੇ, ਉਹਨਾਂ ਨੂੰ ਪੱਧਰ ਕਰਨ ਲਈ, ਉਹਨਾਂ ਨੂੰ ਠੀਕ ਕਰਨ ਲਈ ਬਾਅਦ ਵਿੱਚ ਸਾਧਨਾਂ ਦੀ ਲੋੜ ਪੈਣੀ ਹੈ, ਤੇਲ ਦੀ ਲੋੜ ਪੈਣੀ ਹੈ, ਪੈਸਿਆਂ ਦੀ ਲੋੜ ਪੈਣੀ ਹੈ।
ਹੂੰ ਜੀ। ਹੂੰ
ਜਿਨ੍ਹਾਂ ਦੇ ਬੋਰ ਖਰਾਬ ਹੋ ਗਏ, ਘਰ ਗਿਰ ਗਏ, ਪਸ਼ੂ ਜਿਹੜੇ ਨੇ ਗਾਂ ਵੱਛੇ ਜਿਨ੍ਹਾਂ ਦੇ ਰੁੜ ਗਏ ਪਾਣੀ ਦੇ ਵਿੱਚ, ਉਹਨਾਂ ਦੀ ਮਦਦ ਕਰਨੀ ਪੈਣੀ ਹੈ, ਗਰੀਬਾਂ ਦੀ ਮਦਦ ਕਰਨੀ ਪੈਣੀ ਹੈ, ਜਿਨ੍ਹਾਂ ਦੇ ਘਰ ਤਹਿਸ ਨਹਿਸ ਹੋ ਗਏ ਉਹਨਾਂ ਦੀ ਮਦਦ ਕਰਨੀ ਪੈਣੀ ਹੈ।
ਹੂੰ ਹੂੰ ਹੂੰ
ਹਰ ਤਰੀਕੇ ਦੀ ਮਦਦ, ਸਮਾਨ ਖਰਾਬ ਹੋ ਗਿਆ, ਘਰਾਂ 'ਚ ਕੋਈ ਸਮਾਨ ਹੀ ਨਹੀਂ ਬਚਿਆ।
ਹੂੰ
ਇਸ ਕਰਕੇ ਜਿਹੜੀ ਇਹ ਸੇਵਾ, ਜਿਹੜੀ ਮਦਦ ਹੈ, ਇਹ ਬਹੁਤ ਲੰਬੀ ਚੱਲਣੀ ਹੈ। ਜਿਵੇਂ ਜਿਵੇਂ ਪਾਣੀ ਘਟਣਾ, ਬਿਮਾਰੀਆਂ ਫੈਲਣੀਆਂ ਨੇ, ਘਰਾਂ ਦੇ ਵਿੱਚ ਬਿਮਾਰੀ ਫੈਲਣੀ ਹੈ, ਕਿਉਂਕਿ ਉੱਥੇ ਇੰਨਾ ਜ਼ਿਆਦਾ ਜਿਹੜਾ ਗੰਦਗੀ ਫੈਲ ਚੁੱਕੀ ਹੈ, ਇਨਫੈਕਸ਼ਨ ਹੋ ਚੁੱਕੀ ਆ, ਕਿਸੇ ਦੇ ਲੱਤਾਂ ਖਰਾਬ ਹੋ ਗਈਆਂ, ਕਿਸੇ ਦੇ ਹੱਥ ਖਰਾਬ ਹੋ ਗਏ, ਬਿਮਾਰੀ ਫੈਲ ਚੁੱਕੀ ਆ।
ਠੀਕ ਹੈ, ਬਿਲਕੁਲ ਠੀਕ। ਹੂੰ ਹੂੰ ਹੂੰ
ਇਹ ਜਿਹੜੀ ਸੇਵਾ ਲੰਬੀ ਚੱਲਣੀ ਹੈ, ਉਹਦੇ ਲਈ ਆਪਾਂ ਨੂੰ ਇਹ ਤਿਆਰ ਰਹਿਣਾ ਪਊਗਾ ਕਿ ਪੂਰੇ ਧਿਆਨ ਦੇ ਨਾਲ, ਪੂਰੀ ਸਮਝ ਦੇ ਨਾਲ, ਲੋੜ ਦੇ ਮੁਤਾਬਕ ਏਰੀਆ ਦੇ ਵਿੱਚ ਰੈਕੀ ਕਰਕੇ ਕਿ ਕਿਹੜੀ ਚੀਜ਼ ਦੀ ਲੋੜ ਆ, ਉਸ ਹਿਸਾਬ ਨਾਲ ਮਦਦ ਕਰਨੀ ਪੈਣੀ ਹੈ।
ਹੂੰ ਇੱਕ ਗੱਲ ਦਾ ਹੋਰ ਜਵਾਬ ਦਿਓ, ਕਿਉਂਕਿ ਤੁਸੀਂ ਸਾਰੇ ਪਾਸੇ ਘੁੰਮਦੇ ਹੋ, ਤੁਹਾਡੇ ਤੱਕ ਕਾਲਸ ਵੀ ਬਹੁਤ ਆਉਂਦੀਆਂ ਨੇ।
ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਮਦਦ ਕਰਨਾ ਚਾਹੁੰਦੇ ਨੇ, ਪਰ ਹੁਣ ਇਹ ਨਹੀਂ ਸਮਝ ਆ ਰਿਹਾ ਕਿ ਕਿਸ ਤਰੀਕੇ ਦੀ ਮਦਦ ਚਾਹੀਦੀ ਔਰ ਕਿਹੜੇ ਇਲਾਕੇ ਦੇ ਵਿੱਚ ਮਦਦ ਚਾਹੀਦੀ। ਝਿੰਜਰ ਸਾਹਿਬ, ਬਹੁਤ ਸਾਰੀਆਂ NGOs ਨੇ, ਉਹ ਵਾਰ-ਵਾਰ ਅਪੀਲ ਕਰ ਰਹੀਆਂ ਨੇ ਕਿ ਭਾਈ ਨਾ ਲੈ ਕੇ ਆਓ ਰਾਸ਼ਨ, ਨਾ ਲੈ ਕੇ ਆਓ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਓਵਰਫਲੋ ਹੋ ਰਹੀਆਂ ਨੇ, ਬਲਕਿ ਹੁਣ ਖਰਾਬ ਹੋਣ ਲੱਗ ਗਿਆ ਸਮਾਨ। ਕੀ ਤੁਸੀਂ ਕਹਿਣਾ ਚਾਹੋਗੇ ਉਹਨਾਂ ਨੂੰ, ਕੀ ਮੈਸੇਜ ਕਨਵੇ ਕਰਨਾ ਚਾਹੋਗੇ ਲੋਕਾਂ ਨੂੰ?
ਦੇਖੋ, ਮੇਰਾ ਮੈਸੇਜ ਤਾਂ ਕੱਲ ਵੀ ਮੈਂ ਵੀਡੀਓ ਪਾਈ ਸੀ, ਮੇਰਾ ਮੈਸੇਜ ਕਲੀਅਰ ਹੈ।
ਹੂੰ ਹੂੰ
ਹੱਥ ਬੰਨ੍ਹ ਕੇ ਬੇਨਤੀ ਆ ਕਿ ਰਾਸ਼ਨ ਸਿੱਧਾ ਜਿਹੜਾ ਆਪਾਂ ਕੋਈ ਆਟਾ, ਚੌਲ, ਨੂਣ, ਮਿਰਚ, ਕੋਈ ਵੀ ਕਿਸੇ ਤਰ੍ਹਾਂ ਦਾ ਰਾਸ਼ਨ ਜਿਹੜਾ ਭੇਜਦੇ ਆ, ਉਹ ਨਾ ਭੇਜਿਆ ਜਾਵੇ।
ਹੂੰ
ਪੁੱਛ ਕੇ ਉਸ ਏਰੀਏ 'ਚ ਜੇ ਲੋੜ ਕਿਤੇ ਹੈਗੀ ਆ ਜ਼ਰੂਰ ਭੇਜੋ, ਜੇ ਕਿਤੇ ਲੋੜ ਹੈਗੀ ਆ, ਉਹ ਭੇਜਣ ਦੀ ਲੋੜ ਨਹੀਂ।
ਜੀ ਜੀ ਹੂੰ
ਸਭ ਤੋਂ ਵੱਡੀ ਲੋੜ ਹੈ ਹਰਪ੍ਰੀਤ ਜੀ, ਕਿਉਂਕਿ ਪਸ਼ੂਆਂ ਲਈ ਉੱਥੇ ਜਿਹੜਾ ਚਾਰਾ ਖਤਮ ਹੋ ਗਿਆ, ਕਿਉਂਕਿ ਖੇਤ ਤਬਾਹ ਹੋ ਗਏ, ਘਰਾਂ ਦੇ ਵਿੱਚ ਤੂੜੀ ਜਿਹੜੀ ਆਪਾਂ ਕਹਿ ਦਿੰਦੇ ਆ ਕਿ ਉਹ ਬਰਬਾਦ ਹੋ ਗਈ।
ਹੂੰ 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 ਹਾਂ, ਚਾਰਾ ਹੋਇਆ, ਚਾਰ ਹੋਇਆ, ਉਹ ਚੀਜ਼ਾਂ ਚਾਹੀਦੀਆਂ। ਹੂੰ
ਪਸ਼ੂਆਂ ਲਈ ਜਿਹੜੀ ਆ ਉਹ ਪਸ਼ੂਆਂ ਦਾ ਅਚਾਰਾ ਜਿਹੜਾ ਹੁੰਦਾ, ਜਾਂ ਪਸ਼ੂਆਂ ਲਈ ਜੋ ਵੀ ਜਿਹੜਾ ਅਚਾਰ ਹੋ ਗਿਆ, ਤੂੜੀ ਹੋ ਗਈ, ਜੋ ਉਹ ਭੇਜਣਾ ਜ਼ਰੂਰੀ ਆ।
ਹੂੰ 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 ਹੂੰ
ਪਰਿਵਾਰਾਂ ਲਈ ਕੀ ਜ਼ਰੂਰੀ ਆ? ਪਰਿਵਾਰਾਂ ਲਈ ਤਰਪਾਲਾਂ ਜ਼ਰੂਰੀ ਨੇ ਜਿਹੜੇ ਪਰਿਵਾਰ ਮੰਗਦੇ ਨੇ, ਕਿਉਂਕਿ ਲਾਈਟ ਉੱਥੇ ਬਿਜਲੀ ਦਾ ਸਾਰਾ ਤਹਿਸ ਨਹਿਸ ਹੋ ਗਿਆ ਕੰਮ।
ਹੂੰ
ਮੱਛਰ ਤੋਂ ਬਚਣ ਲਈ, ਕਿਉਂਕਿ ਪਾਣੀ ਕਰਕੇ ਮੱਛਰ ਵੀ ਬਹੁਤ ਹੋ ਗਿਆ, ਮੱਛਰਦਾਨੀ ਦੀ ਲੋੜ ਆ, ਮੱਛਰ ਤੋਂ ਸਪਰੇਅ ਕਰਨ ਵਾਲੀਆਂ ਫੋਗਿੰਗ ਮਸ਼ੀਨਾਂ ਦੀ ਲੋੜ ਆ, ਉਹਦੀ ਦਵਾਈ ਦੀ ਲੋੜ ਆ।
ਹਾਂ ਹੂੰ ਹੂੰ
ਉਸੇ ਤਰ੍ਹਾਂ ਖਾਸ ਕਰਕੇ ਮੇਰੀਆਂ ਭੈਣਾਂ ਬੀਬੀਆਂ, ਦੇਖੋ ਮੈਂ ਇਸ ਕਹਿਣੋਂ ਕੋਈ ਗੱਲ ਨਹੀਂ, ਮੇਰੀਆਂ ਭੈਣਾਂ ਨੂੰ ਹਰ ਤਰ੍ਹਾਂ ਦੀ ਲੋੜ ਆ।
ਹਾਂ
ਬੀਬੀਆਂ ਜਾ ਕੇ ਬੀਬੀਆਂ ਦੀ ਮਦਦ ਕਰਨ, ਬਹੁਤ ਤਰ੍ਹਾਂ ਦੀ ਬੀਬੀਆਂ ਨੂੰ ਲੋੜ ਹੁੰਦੀ ਆ, ਉਹ ਜਾ ਕੇ ਸਾਡੀਆਂ ਭੈਣਾਂ ਹੀ ਕਰ ਸਕਦੇ ਨੇ।
ਹੂੰ ਹੂੰ ਹੂੰ
ਬੱਚਿਆਂ ਦੀਆਂ ਦਵਾਈਆਂ, ਇਨਸਾਨਾਂ ਦੀਆਂ ਦਵਾਈਆਂ, ਉਸ ਤੋਂ ਅੱਗੇ ਪਸ਼ੂਆਂ ਦੀ ਵੀ ਬਿਮਾਰੀ ਉੱਥੇ ਫੈਲ ਗਈ, ਮੂੰਹ ਖੁਰ ਦੀ, ਹੋਰ ਇਨਫੈਕਸ਼ਨ ਦੀ।
ਹੂੰ
ਕੱਲ ਵੀ ਅਸੀਂ ਰਾਹਤ ਕੇਂਦਰ ਤੋਂ ਜਿਹੜੀ ਆ ਡੇਰਾ ਬਾਬਾ ਨਾਨਕ ਪਸ਼ੂਆਂ ਲਈ ਸਪੈਸ਼ਲ ਜਿਹੜੀਆਂ ਡਾਕਟਰਾਂ ਤੋਂ ਸਲਾਹ ਲੈ ਕੇ ਇੱਕ ਡਾਕਟਰ ਨਾਲ ਭੇਜ ਕੇ ਪਸ਼ੂਆਂ ਲਈ ਦਵਾਈਆਂ ਭੇਜੀਆਂ ਨੇ।
ਜੀ
ਸੋ ਇਹ ਜਿਹੜੀਆਂ ਮੁੱਢਲੀਆਂ ਚੀਜ਼ਾਂ ਨੇ, ਇਹਨਾਂ ਦੀ ਜ਼ਿਆਦਾ ਲੋੜ ਆ।
ਹੂੰ
ਬਾਕੀ ਜਿਹੜੇ ਪਾਣੀ ਕੱਟਣ ਤੋਂ ਬਾਅਦ ਜਿਵੇਂ ਜਿਵੇਂ ਦੀ ਫਿਰ ਅੱਗੇ ਲੋੜ ਹੋਊਗੀ, ਉਸ ਹਿਸਾਬ ਤਰੀਕੇ ਨਾਲ ਸਮਾਨ ਜਾਏਗਾ।
ਬਿਲਕੁਲ ਠੀਕ। ਝਿੰਜਰ ਸਾਹਿਬ, ਇੱਕ ਆਖਰੀ ਸਵਾਲ। ਵੈਸੇ ਖੁਦਾ ਨਾ ਖਾਸਤਾ ਕਿਸੇ ਵੀ ਸਟੇਟ ਤੇ, ਕਿਸੇ ਵੀ ਸੂਬੇ ਤੇ ਅਜਿਹੀ ਵਿਪਤਾ ਆਵੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜੇ ਇਹ ਵਿਪਤਾ ਪੰਜਾਬ ਦੀ ਜਗ੍ਹਾ ਕਿਸੇ ਹੋਰ ਸੂਬੇ ਤੇ ਆਈ ਹੁੰਦੀ, ਹੁਣ ਤੱਕ ਸੈਂਟਰ ਗਵਰਨਮੈਂਟ ਵੱਲੋਂ ਵੀ ਫੌਰੀ ਤੌਰ ਤੇ ਕੋਈ ਰਾਹਤ ਦਾ ਐਲਾਨ ਹੋ ਜਾਂਦਾ ਜਾਂ ਰਾਹਤ ਪਹੁੰਚ ਜਾਂਦੀ? ਪਰ ਹਲੇ ਤੱਕ ਸਿਰਫ ਤੇ ਸਿਰਫ ਗੱਲਾਂ ਹੀ ਹੋ ਰਹੀਆਂ, ਹਲੇ ਤੱਕ ਗੇੜੇ ਹੀ ਮਾਰੇ ਜਾ ਰਹੇ ਨੇ, ਹਲੇ ਤੱਕ ਲੱਖ ਲੱਖ ਪਾਣੀ ਦੇ ਵਿੱਚ ਵੜ ਕੇ ਉਹ ਫਸਲਾਂ ਪੱਟ-ਪੱਟ ਦੇਖਿਆ ਜਾ ਰਿਹਾ ਕਿ ਕਿੰਨਾ ਨੁਕਸਾਨ ਹੈ। ਇਹ ਲੱਗਦਾ ਨਹੀਂ ਕਿ ਭਾਈ ਵਿਤਕਰਾ ਹੈ ਪੰਜਾਬ ਦੇ ਨਾਲ, ਸਾਡੇ ਲਈ ਕੁਝ ਹੋਰ ਮਸਲੇ ਤੇ ਹੋਰਾਂ ਲਈ ਹੋਰ?
ਬਿਲਕੁਲ, ਕੱਲ ਖੇਤੀਬਾੜੀ ਮੰਤਰੀ ਦੀ ਮੈਂ ਵੀ ਉਹ ਵੀਡੀਓ ਦੇਖੀ ਹੈ, ਜਦੋਂ ਲੱਖ ਲੱਖ ਪਾਣੀ 'ਚ ਵੜ ਕੇ ਚੌਹਾਨ ਸਾਹਿਬ ਦੇਖ ਰਹੇ ਸੀ ਕਿ ਇਹ ਝੋਨਾ ਖਰਾਬ ਹੋ ਗਿਆ।
ਹਾਂ ਹਾਂ
ਚੌਹਾਨ ਸਾਹਿਬ, ਝੋਨਾ ਖਰਾਬ ਤਾਂ ਹੋ ਗਿਆ, ਪਰ ਇਹਦੇ ਲਈ ਕੇਂਦਰ ਨੂੰ ਵੀ ਕੋਈ ਵੱਡਾ ਪੈਕੇਜ ਦੇਣਾ ਚਾਹੀਦਾ।
ਹੂੰ
ਇਹ ਮਾਨ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਗਿਰਦਾਵਰੀਆਂ ਦੀ ਲੋੜ ਨਹੀਂ, ਅਸੀਂ ਐਵੇਂ ਹੀ ਬਿਨਾਂ ਗਿਰਦਾਵਰੀਆਂ ਤੋਂ ਮੁਆਵਜ਼ੇ ਦੇ ਦਾਂਗੇ।
ਹਾਂ
ਮਾਨ ਸਾਹਿਬ, ਕਿਹੜੀ ਗਿਰਦਾਵਰੀ ਦੀ ਵੇਟ ਕਰਦੇ ਹੋ ਜਿੱਥੇ 10-10 ਫੁੱਟ ਪਾਣੀ ਚੱਲ ਗਿਆ, 5-5 ਫੁੱਟ ਪਾਣੀ ਚੱਲ ਗਿਆ, ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਤਾਂ ਹੁਣ ਕੀ ਗੱਲ, ਹੁਣ ਕਿਹੜੀ ਗਿਰਦਾਵਰੀ ਦੀ ਲੋੜ ਆ?
ਹਾਂ, ਉੱਥੇ ਕਿੱਦਾਂ? ਹੂੰ ਹੂੰ
ਜਲਦੀ ਤੋਂ ਜਲਦੀ ਰਾਹਤ ਪੈਕੇਜ ਜਾਰੀ ਕਰੋ, ਆਪਣਿਆਂ ਦੇ ਨਾਲ ਖੜੋ।
ਹੂੰ
ਪਰ ਆਪਣਿਆਂ ਨਾਲ ਖੜਨ ਦੀ ਬਜਾਏ ਮਾਨ ਸਾਹਿਬ ਨੂੰ ਡਿੱਪ ਲਾ ਕੇ ਘਰੇ ਪੈ ਗਏ ਨੇ। ਇਹ ਬੜੀ ਸ਼ਰਮ ਦੀ ਗੱਲ ਹੈ।
ਬਿਲਕੁਲ ਠੀਕ ਝਿੰਜਰ ਸਾਹਿਬ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਕਿਉਂਕਿ ਜਿੰਨੀ ਵੱਡੀ ਤਰਾਸਦੀ ਹੈ ਉਨੀ ਵੱਡੀ ਮਦਦ ਦੀ ਦਰਕਾਰ ਵੀ ਹੈ, ਪਰ ਮਦਦ ਸਹੀ ਹੱਥਾਂ ਦੇ ਵਿੱਚ ਪਹੁੰਚੇ ਇਹ ਸਾਨੂੰ ਸਭ ਨੂੰ ਧਿਆਨ ਜ਼ਰੂਰ ਦੇਣਾ ਪੈਣਾ ਹੈ। ਬਹੁਤ ਸਾਰੀਆਂ NGOs, ਬਹੁਤ ਸਾਰੇ ਲੋਕ ਨੇ ਜਿਹੜੇ ਮਦਦ ਕਰਨਾ ਚਾਹੁੰਦੇ ਨੇ, ਪਰ ਥੋੜ੍ਹਾ ਜਿਹਾ ਸਬਰ ਜ਼ਰੂਰ ਉਹਨਾਂ ਨੂੰ ਵੀ ਕਰਨਾ ਚਾਹੀਦਾ ਹੈ, ਕਿਉਂਕਿ ਇਹ ਤਰਾਸਦੀ ਇੰਨੀ ਵੱਡੀ ਹੈ ਕਿ ਆਉਣ ਵਾਲੇ 6 ਮਹੀਨੇ ਦੇ ਵਿੱਚ ਵੀ ਲੋਕਾਂ ਨੂੰ ਮਦਦ ਦੀ ਜ਼ਰੂਰਤ ਪਏਗੀ। ਤਾਂ ਹੌਲੀ ਹੌਲੀ ਉਹ ਸਹੀ ਸਟੀਕ ਤੇ ਜਿਨ੍ਹਾਂ ਨੂੰ ਜ਼ਰੂਰਤ ਹੈ ਮਦਦ ਉਹਨਾਂ ਹੱਥਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।